ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਏ ਦਿਨ ਗੁਰੂ ਘਰਾਂ ਦੇ ਵਿੱਚੋਂ ਇੱਕ ਨਵੀਂ ਤਸਵੀਰ ਦੇਖਣ ਨੂੰ ਮਿਲ ਰਹੀ ਹੈ। ਬੇਨਤੀ ਕਰਾਂਗਾ ਸਾਰੀ ਸੰਗਤ ਨੂੰ ਹੱਥ ਜੋੜ ਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ Akaal Takht Sahib ਦੇ ਜਥੇਦਾਰ ਜੀ ਕੋਲੇ ਪਹੁੰਚਾਉਣ ਦੀ ਕਿਰਪਾਲਤਾ ਕੀਤੀ ਜਾਵੇ। ਸਿੱਖ ਮਰਿਆਦਾ ਦੇ ਹਿਸਾਬ ਨਾਲ ਮੂਰਤੀ ਪੂਜਾ ਜਿਹੜੀ ਆ ਉਹ ਗਲਤ ਦੱਸੀ ਗਈ ਆ, ਪਰ ਵੱਖੋ ਵੱਖ ਸ਼ਹਿਰਾਂ ਚੋਂ, ਵੱਖੋ ਵੱਖ ਸਟੇਟਸ ਚੋਂ ਸਾਡੇ ਕੋਲੇ ਇਦਾਂ ਦੀਆਂ ਇੰਨੀਆਂ ਵੀਡੀਓਜ਼ ਆ ਰਹੀਆਂ ਜਿਹਨੂੰ ਅਸੀਂ ਬਿਆਨ ਨਹੀਂ ਕਰ ਸਕਦੇ। ਰੋਜ਼ ਦੀ ਜੇ ਇੱਕ ਅਸੀਂ ਵੀਡੀਓ ਪਾਉਣ ਲੱਗ ਜਾਈਏ ਤਾਂ ਘੱਟੋ ਘੱਟ ਦੋ ਮਹੀਨੇ ਤੱਕ ਸਾਡੀਆਂ ਇਹ ਵੀਡੀਓ ਆ ਨਾ ਮੁੱਕਣ। ਗੁਰੂ ਘਰਾਂ ਦੇ ਵਿੱਚੋਂ ਪ੍ਰੋਪਰ ਮੂਰਤੀਆਂ ਬਣਾਈਆਂ ਹੋਈਆਂ ਹੋਰ ਧਰਮਾਂ ਦੀਆਂ, ਸ਼ਿਵ ਜੀ ਦੀਆਂ, ਕ੍ਰਿਸ਼ਨ ਜੀ ਦੀਆਂ, ਵੱਖੋ ਵੱਖ ਦੁਨਿਆਵੀ ਜਿਹੜੇ ਇਨਸਾਨ ਨੇ ਉਹਨਾਂ ਦੀਆਂ ਜਿਹੜੀ ਮੂਰਤੀਆਂ ਬਣਾ ਬਣਾ ਕੇ ਮਹਾਰਾਜ ਜੀ ਦੇ ਬਰਾਬਰ ਉਹਨਾਂ ਨੂੰ ਮੂਰਤੀਆਂ ਨੂੰ ਬਿਠਾ ਕੇ ਤੇ ਉੱਥੇ ਉਹਨਾਂ ਦਾ ਪੂਜਨ ਕੀਤਾ ਜਾ ਰਿਹਾ। Akaal Takht Sahib ਦੇ ਜਥੇਦਾਰ ਜੀ ਨੂੰ ਬੇਨਤੀ ਹੈ ਹੱਥ ਜੋੜ ਕੇ ਕਿ ਭਾਈ ਸਾਹਿਬ ਜੀ, ਕਿਰਪਾ ਕਰਕੇ ਸਾਡੇ ਨਾਲ ਸੰਪਰਕ ਕਰੋ ਤਾਂ ਜੋ ਅਸੀਂ ਜਿਹੜਾ ਆ ਆਪ ਜੀ ਨੂੰ ਇਹਦੀ ਡਿਟੇਲ ਦੇ ਸਕੀਏ ਤੇ ਇਹ ਚੀਜ਼ ਤੇ ਨੱਥ ਪਾ ਲਈ ਜਾਵੇ। ਅਸੀਂ ਆਪਦੇ ਬੰਨਿਓ ਅਸੀਂ ਬਹੁਤ ਕੋਸ਼ਿਸ਼ ਕਰ ਲਈ ਆਪ ਜੀ ਨੂੰ ਆ ਕੇ Akaal Takht Sahib ਤੇ ਵੀ ਮਿਲਣ ਦੀ, ਸਾਰੇ ਸੰਭਵ ਕੋਸ਼ਿਸ਼ ਅਸੀਂ ਜਿੰਨੇ ਵੀ ਕਰ ਸਕਦੇ ਸੀਗੇ ਅਸੀਂ ਕਰ ਲਿਆ ਆ, ਤੁਹਾਡੇ ਨਾਲ ਰਾਬਤਾ ਕਰਨ ਦੀ, ਤੁਹਾਡੇ ਨਾਲ ਮੀਟਿੰਗ ਫਿਕਸ ਕਰਨ ਦੀ, ਪਰ ਸਾਡੀ ਸ਼ਾਇਦ ਇੰਨੀ ਪਹੁੰਚ ਨਹੀਂ ਹੈ ਕਿ ਅਸੀਂ ਆਪ ਜੀ ਤੱਕ ਹੈ ਨਾ ਸੰਪਰਕ ਕਰ ਸਕੀਏ। ਤੇ ਕਿਰਪਾ ਕਰਕੇ ਵੀਡੀਓ ਸਾਡੇ ਕੋਲ ਆ, ਜਗ੍ਹਾ ਦਾ ਨਾਂ ਅਸੀਂ ਵੀਡੀਓ 'ਚ ਡਿਸਕਲੋਜ਼ ਨਹੀਂ ਕਰਦੇ, ਅਸੀਂ ਨਹੀਂ ਚਾਹੁੰਦੇ ਕੋਈ ਗਾਹ ਪਵੇ ਕਿਤੇ, ਪਰ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਕਿ ਜਿੰਨਾ ਛੇਤੀ ਹੋ ਸਕਦਾ ਇਹ ਚੀਜ਼ ਨੂੰ ਜਿਹੜਾ ਆ ਮਰਿਆਦਾ ਨੂੰ ਬਹਾਲ ਕਰ ਦਿੱਤਾ ਜਾਵੇ।